ਹਿੰਦੂ ਜਥੇਬੰਦੀਆਂ ਦੀ ਸੀਐਮ ਮਾਨ ਦੇ ਨਾਲ ਹੋਈ ਹੈ ਮੁਲਾਕਾਤ, ਜਿੱਥੇ ਕਿ Chandigarh ਸਥਿਤ ਸੀਐਮ ਰਿਹਾਇਸ਼ ਤੇ ਹੋਈ ਹੈ ਮੁਲਾਕਾਤ। ਸੋ Khanna ਦੇ ਮੰਦਰ ਦੇ ਵਿੱਚ ਹੋਈ ਚੋਰੀ ਦੇ ਮਾਮਲੇ ਦੇ ਵਿੱਚ ਦੀ ਚਰਚਾ। ਸੋ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਣ ਤੋਂ ਬਾਅਦ ਸੀਐਮ ਨੂੰ ਮਿਲੇ ਨੇ। ਸੋ ਕੱਲ ਪੰਜਾਬ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ। ਮੰਦਰ ਕਮੇਟੀ ਦੇ ਮੈਂਬਰ ਵੀ ਨਾਲ ਮੌਜੂਦ ਸਨ। ਸੋ ਹਿੰਦੂ ਜਥੇਬੰਦੀਆਂ ਦੀ ਸੀਐਮ ਭਗਵੰਤ ਮਾਨ ਦੇ ਨਾਲ ਮੀਟਿੰਗ ਹੋਈ ਹੈ, ਜਿੱਥੇ ਕਿ ਮੁਲਾਕਾਤ ਕੀਤੀ ਗਈ ਹੈ। ਦੱਸ ਦਈਏ ਕਿ ਸ਼ਿਵ ਮੰਦਿਰ ਦੇ ਵਿੱਚ Khanna ਦੇ ਵਿੱਚ ਚੋਰੀ ਹੋਈ ਸੀ, ਸ਼ਿਵਲਿੰਗ ਨੂੰ ਵੀ ਖੰਡਿਤ ਕੀਤਾ ਗਿਆ ਸੀ। ਸੋ ਇਹਨਾਂ ਆਰੋਪੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆ ਚੁੱਕੇ ਨੇ ਆਰੋਪੀ। ਸੋ ਇਸੇ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਸੀਐਮ ਰਿਹਾਇਸ਼ ਤੇ ਮੁਲਾਕਾਤ ਕੀਤੀ ਹੈ ਸੀਐਮ ਭਗਵੰਤ ਮਾਨ ਦੇ ਨਾਲ। ਸੋ ਮੰਦਰ ਕਮੇਟੀ ਦੇ ਮੈਂਬਰ ਵੀ ਨਾਲ ਮੌਜੂਦ ਨੇ। ਸੋ ਸੀਐਮ ਮਾਨ ਦੇ ਨਾਲ ਹੋਈ ਹੈ ਮੁਲਾਕਾਤ ਹਿੰਦੂ ਜਥੇਬੰਦੀਆਂ ਦੀ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਹਿੰਦੂ ਜਥੇਬੰਦੀਆਂ ਦੇ ਵਿੱਚ ਕਾਫੀ ਜਿਹੜਾ ਕਿ ਰੋਸ ਵੀ ਸੀ, ਕਾਫੀ ਭਾਵਨਾਵਾਂ ਆਹਤ ਹੋਈਆਂ ਸੀ। ਸੋ ਪੁਲਿਸ ਦੇ ਵੱਲੋਂ ਜਿਹੜਾ ਕਿ ਤੇਜ਼ੀ ਵਿਖਾਉਂਦੇ ਹੋਏ ਇੱਕ ਹਫ਼ਤੇ ਦੇ ਅੰਦਰ ਹੀ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿੱਥੇ ਕਿ ਹਿੰਦੂ ਜਥੇਬੰਦੀਆਂ ਦੇ ਵੱਲੋਂ ਜਿਹੜੇ ਕਿ ਹੁਣ ਮੀਟਿੰਗ ਕੀਤੀ ਗਈ ਹੈ ਤੇ ਪੰਜਾਬ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ। ਸੋ ਮੰਦਰ ਕਮੇਟੀ ਦੇ ਮੈਂਬਰ ਵੀ ਨਾਲ ਮੌਜੂਦ ਨੇ।
ਕੁਝ ਨਿਕਲ ਕੇ ਸਾਹਮਣੇ ਆਇਆ, ਕੀ ਬੈਠਕ ਦੇ ਵਿੱਚ ਗੱਲਬਾਤ ਕੀ ਹੋਈ ਹੈ ਤੁਹਾਡੀ?
धन्यवाद किया गया मुख्यमंत्री जी का कि तत्काल जो उन्होंने गिरफ्तारी वगैरह की, चोरी वगैरह करने के बाद जो लोग चोरी किए थे उनका, तो जो बेअदबी वगैरह किया आ करके, उसके लिए गिरफ्तारी वगैरह जो सीएम साहब ने करवाई, इसके लिए धन्यवाद भी किया और आगे भी सुरक्षा के लिए हम लोगों ने इनके पास सामने मांग रखी।
ਜੀ। ਤਾਂ ਬੇਅਦਬੀ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਦਾਂ ਦੇ ਮਾਮਲੇ ਬਹੁਤ ਆਉਂਦੇ ਨੇ, ਕਿ ਉਸ ਨੂੰ ਲੈ ਕੇ ਕੋਈ ਕਾਨੂੰਨ ਨੂੰ ਬਣਾਉਣ ਦੀ ਵੀ ਗੱਲਬਾਤ ਤੁਹਾਡੇ ਵੱਲੋਂ ਕੀਤੀ ਗਈ ਹੈ?
हाँ, प्राइवेट मतलब सुरक्षा भी हमारी बढ़ाई जाए और सरकारी भी बढ़ाई जाए, इसके विषय में चर्चा हुई और उन्होंने आश्वासन भी दिया है।
ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਅ, ਮੰਦਰ ਦੇ ਮੰਦਰ ਹੈਗੇ ਨੇ ਜਾਂ ਜਿਹੜੇ ਡੇਰੇ ਹੈਗੇ ਨੇ, ਉਹ
जो आ, मामला हुआ था, आपका नाम?
ਆਪਣੇ ਤੌਰ ਦੇ ਉੱਤੇ ਸੀਸੀਟੀਵੀ ਦੀ ਸੁਰੱਖਿਆ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਤਿਆਰੀਆਂ ਨੇ?
मेरा नाम सुभाष दत्ता।
सीएम साहब से जो मुलाकात हुई है, क्या बात हुई है?
उन्होंने आश्वासन दिवाया जो व्यवस्था वास्ते बेहतरी, जो बेअदबी ना होए धार्मिक स्थानों की, मंदिरों की, इसके बाद से उन्होंने कहा ठीक है, मैं आपका नाम जो आदमी पकड़े गए हैं उसका हम धन्यवाद नहीं करने आए थे।
ਬਣਨਾ ਚਾਹੀਦਾ ਹਾਲਾਂਕਿ।
सीएम साहब का भी बहुत अच्छा काम किया, जो आदमी पकड़े गए हैं पकड़ने चाहिए। आगे भी बेअदबी होती रही, आदमी पकड़े नहीं गए, कई जगह बेअदबी हुई। अब जो सीएम साहब ने एक जल्दी आदमी पकड़े गए उसका हम धन्यवाद करने आए थे।
Chandigarh ਸਥਿਤ ਸੀਐਮ ਰਿਹਾਇਸ਼ ਤੇ ਮੁਲਾਕਾਤ ਕੀਤੀ ਗਈ ਹੈ ਹਿੰਦੂ ਜਥੇਬੰਦੀਆਂ ਦੇ ਵੱਲੋਂ। ਮੰਦਰ ਕਮੇਟੀ ਦੇ ਵੀ ਕਈ ਲੋਕ ਜਿਹੜੇ ਕਿ ਮੌਜੂਦ ਸਨ। ਸੀਐਮ ਭਗਵੰਤ ਮਾਨ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ ਕਿ ਜਿਨ੍ਹਾਂ ਦੇ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਮੰਦਰ ਦੇ ਵਿੱਚ ਚੋਰੀ ਕੀਤੀ ਸੀ ਤੇ ਸ਼ਿਵਲਿੰਗ ਨੂੰ ਖੰਡਿਤ ਕੀਤਾ ਸੀ, ਉਹਨਾਂ ਦੇ ਆਰੋਪੀਆਂ ਨੂੰ ਜਲਦ ਤੋਂ ਜਲਦ ਫੜ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ। ਸੋ ਇਸੇ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਸੀਐਮ ਭਗਵੰਤ ਮਾਨ ਦਾ ਧੰਨਵਾਦ ਕੀਤਾ ਗਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਹਿੰਦੂ ਸੰਗਠਨਾਂ ਦੀ ਮੀਟਿੰਗ ਜਿਹੜੀ ਹੋਈ ਹੈ, ਉਸ ਮੀਟਿੰਗ ਦੇ ਵਿੱਚ ਮੌਜੂਦ ਸਨ ਨੀਲ ਗਰਗ, ਜਿਹੜੇ ਕਿ ਵਰਿਸ਼ਠ ਨੇਤਾ ਨੇ ਆਮ ਆਦਮੀ ਪਾਰਟੀ ਦੇ। ਇਸ ਮੀਟਿੰਗ ਦੇ ਵਿੱਚ ਕੀ ਕੀ ਹੋਇਆ ਸਰ, ਕਿਸ ਤਰ੍ਹਾਂ ਦੇ ਨਾਲ ਗੱਲ ਜਿਹੜੀ ਹੈਗੀ ਹੈ ਅੱਗੇ ਵਧੀ, ਕਿਉਂਕਿ ਇੱਕ ਵੱਡੀ ਚੋਰੀ ਸੀ ਤੇ ਕਾਫੀ ਮਾਮਲਾ ਜਿਹੜਾ ਹੈਗਾ ਇਹ ਭਖਿਆ ਸੀ ਇਹ।
ਦੇਖੋ, ਜਿਵੇਂ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ ਦੇ ਵਿੱਚ Khanna ਦੇ ਵਿੱਚ ਇੱਕ ਮੰਦਿਰ ਦੇ ਵਿੱਚ ਚੋਰੀ ਹੋਈ ਸੀ ਔਰ ਚੋਰਾਂ ਨੇ ਜਿਹੜਾ ਉੱਥੇ ਸ਼ਿਵਲਿੰਗ ਨੂੰ ਖੰਡਿਤ ਕੀਤਾ ਸੀ, ਜਿਸ ਨਾਲ ਹਿੰਦੂ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਸੀ ਤੇ ਉੱਥੇ ਧਰਨਾ ਵੀ ਲੱਗਿਆ ਸੀ। ਤੇ ਲੇਕਿਨ ਮਾਨ ਸਾਹਿਬ ਦੀ ਸਰਕਾਰ ਨੇ ਮਤਲਬ ਪੁਖਤਾ ਇੰਤਜ਼ਾਮ ਕੀਤੇ, ਪ੍ਰਸ਼ਾਸਨ ਨੂੰ ਕਲੀਅਰ ਕੱਟ ਹਦਾਇਤਾਂ ਦਿੱਤੀਆਂ ਕਿ ਜਿਹੜੇ ਚੋਰ ਨੇ ਜਾਂ ਜਿਹੜੇ ਮੁਲਜ਼ਮ ਨੇ ਉਹ ਮਤਲਬ ਜਲਦੀ ਤੋਂ ਜਲਦੀ ਫੜੇ ਜਾਣ। ਔਰ ਅਸੀਂ ਵੀ ਉੱਥੇ ਵਿਜ਼ਿਟ ਕੀਤਾ ਸੀ, ਮੈਂ ਸੀ, ਅਮਨ ਅਰੋੜਾ ਜੀ ਸੀ, ਦੀਪਕ ਬਾਲੀ ਜੀ ਸੀ, ਸਾਡੇ ਉੱਥੋਂ ਦੇ ਐਮਐਲਏ ਤਰਨਪ੍ਰੀਤ ਸੋਂਧ ਜੀ ਹੈਗੇ ਸੀ। ਤੇ ਮੈਂ ਇੱਕ ਚੀਜ਼ ਦੀ ਤਾਰੀਫ ਕਰਨੀ ਚਾਹਾਂਗਾ ਕਿ ਇਹੋ ਜਿਹੇ ਜਦੋਂ ਮੌਕਾ ਹੁੰਦਾ ਨਾ, ਕੁਝ ਵੀ ਹੋ ਜਾਂਦਾ ਹੈਗਾ, ਲੋਕਾਂ ਦੀਆਂ ਭਾਵਨਾਵਾਂ ਭੜਕੀਆਂ ਹੁੰਦੀਆਂ ਨੇ, ਹਨਾ। ਪਰ ਜਿਹੜੀ ਉੱਥੋਂ ਦੇ ਖੰਨੇ ਦੇ ਲੋਕ ਸੀ, ਖਾਸ ਕਰਕੇ ਖੰਨੇ ਦੀ ਜਿਹੜੀ ਮੰਦਰ ਕਮੇਟੀ ਦੀ ਕਮੇਟੀ ਸੀ, ਮੈਂਬਰ ਸੀ, ਉਹਨਾਂ ਦਾ ਬੜਾ ਸਹਿਯੋਗ ਮਿਲਿਆ। ਉਹਨਾਂ ਨੇ ਕਿ ਸਾਨੂੰ ਅਸਲ ਦੋਸ਼ੀ ਫੜ ਦਿਓ, ਠੀਕ ਹੈ ਕਿ ਨਹੀਂ, ਬਾਕੀ ਅਸੀਂ ਮਾਹੌਲ ਖਰਾਬ ਨਹੀਂ ਹੋਣ ਦਿੰਦੇ। ਵਾਕਈ ਉਹਨਾਂ ਨੇ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਔਰ ਮਾਨ ਸਾਹਿਬ ਦੀਆਂ ਡਾਇਰੈਕਸ਼ਨਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੇ ਵੀ ਦਿਨ ਰਾਤ ਇੱਕ ਕੀਤਾ। ਔਰ ਸਾਰਿਆਂ ਤੋਂ ਵੱਡੀ ਗੱਲ ਇਹ ਸੀ ਵੀ ਜਿਹੜੇ ਦੋਸ਼ੀ ਸੀ ਉਹਨਾਂ ਦਾ ਪੰਜਾਬ ਨਾਲ ਨੇੜੇ ਤੇੜੇ ਦਾ ਕੋਈ ਸੰਬੰਧ ਵੀ ਨਹੀਂ ਸੀ, ਉਸ ਦੇ ਬਾਵਜੂਦ ਇੱਕ ਹਫ਼ਤੇ ਦੇ ਅੰਦਰ ਅੰਦਰ ਉਹ ਸਾਰੇ ਦੋਸ਼ੀਆਂ ਨੂੰ ਫੜਿਆ। ਸੋ ਇਸ ਕਰਕੇ ਯਾਨੀ ਕਿ ਜਿੰਨੀਆਂ ਹਿੰਦੂ ਜਥੇਬੰਦੀਆਂ ਸੀ, ਠੀਕ ਹੈ ਨਾ, ਮੰਦਰਾਂ ਦੇ ਜਿਹੜੇ ਕਿ ਮਹੰਤ ਹੈਗੇ ਸੀ, ਮੰਦਰ ਕਮੇਟੀ ਸੀ, ਉਹ ਸਾਰੇ ਅੱਜ ਇੱਥੇ ਆਏ ਸੀ ਮਾਨ ਸਾਹਿਬ ਦਾ ਸ਼ੁਕਰੀਆ ਅਦਾ ਕਰਨ ਤੇ ਖੁੱਲ੍ਹ ਕੇ ਉੱਥੇ ਗੱਲਬਾਤ ਹੋਈ, ਵਧੀਆ ਮਾਹੌਲ ਦੀ ਗੱਲਬਾਤ ਹੋਈ ਔਰ ਮਾਨ ਸਾਹਿਬ ਨੇ ਸ਼ੋਰਟੀ ਦਿੱਤੀ ਹੈ ਕਿ ਅੱਗੇ ਤੋਂ ਵੀ ਅਸੀਂ ਕਿਸੇ ਵੀ ਜਿਹੜਾ ਗਲਤ ਅਨਸਰ ਨੂੰ, ਜਿਹੜਾ ਐਂਟੀ ਸੋਸ਼ਲ ਐਲੀਮੈਂਟ ਹੈ, ਉਹਨੂੰ ਬਖਸ਼ਾਂਗੇ ਨਹੀਂ।
ਜੀ ਸਰ, ਜਿਸ ਤਰ੍ਹਾਂ ਦੇ ਨਾਲ ਸੁਰੱਖਿਆ ਦੇ ਪ੍ਰਬੰਧਾਂ ਦਾ ਆਸ਼ਵਾਸਨ ਦਿੱਤਾ ਹੈ, ਕਿਸ ਤਰ੍ਹਾਂ ਦੀ ਚਿੰਤਾ ਜਿਹੜੀ ਹੈਗੀ ਉਹ ਜਤਾਈ ਸੀ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਵੀ ਇਹੋ ਜਿਹੇ ਮੌਕੇ ਤੇ ਨਾ ਲੋਕਾਂ ਦਾ ਸਹਿਯੋਗ ਬੜਾ ਜ਼ਰੂਰੀ ਹੁੰਦਾ ਆ, ਠੀਕ ਹੈ ਨਾ। ਜਿੱਥੇ ਸਰਕਾਰ ਨੇ ਪ੍ਰਸ਼ਾਸਨ ਦਾ ਸਹਿਯੋਗ ਜ਼ਰੂਰੀ ਹੈ, ਉੱਥੇ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਹੈ। ਨੈਚੁਰਲੀ ਮਾਨ ਸਾਹਿਬ ਨੇ ਬਿਲਕੁਲ ਕਲੀਅਰ ਰੱਖਿਆ ਕਿ ਉੱਥੇ ਅਸੀਂ ਜਿਹੜੀ ਪੁਲਿਸ ਦੀ ਪੈਟਰੋਲਿੰਗ ਵੀ ਵਧਾਵਾਂਗੇ, ਪ੍ਰਸ਼ਾਸਨ ਨੂੰ ਵੀ ਹਦਾਇਤਾਂ ਦੇਵਾਂਗੇ, ਨਾਲ ਨਾਲ ਤੁਹਾਡਾ ਸਹਿਯੋਗ ਵੀ ਜ਼ਰੂਰੀ ਹੈ। ਮਤਲਬ ਤੁਸੀਂ ਜਿਹੜੇ ਜੋ ਮੰਦਿਰ ਦੀ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ, ਅੱਡ ਅੱਡ ਜਿਹੜੇ ਡੇਰੇ ਚਲਾਉਂਦੇ ਉਹਨਾਂ ਦੇ ਅਹੁਦੇਦਾਰ ਨੇ, ਤੁਸੀਂ ਵੀ ਥੋੜਾ ਅਲਰਟ ਰਹੋ। ਲੇਕਿਨ ਇੱਕ ਗੱਲ ਜਿਹੜੀ ਕਿ ਮਾਨ ਸਾਹਿਬ ਨੇ ਉਚੇਚੇ ਤੌਰ ਤੇ ਜਿਹੜਾ ਮੈਸੇਜ ਦਿੱਤਾ ਕਿ ਪੰਜਾਬ ਉਹ ਧਰਤੀ ਆ ਜਿੱਥੇ ਨਫ਼ਰਤ ਦਾ ਬੀਜ ਨਾ ਬੀਜਿਆ ਜਾ ਸਕਦਾ ਤੇ ਨਾ ਇੱਥੇ ਨਫ਼ਰਤ ਦਾ ਬੀਜ ਉੱਗੇ। ਪੰਜਾਬ ਉਹ ਧਰਤੀ ਹੈ ਜੇ ਚਾਹੇ ਅਸੀਂ ਇੱਥੇ ਗੁਰੂਆਂ ਦਾ ਗੁਰਪੁਰਬ ਮਨਾਈਏ, ਚਾਹੇ ਰਾਮ ਨੌਮੀ ਮਨਾਈਏ, ਚਾਹੇ ਈਦ ਮਨਾਈਏ, ਸਾਨੂੰ ਕਰਫਿਊ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇੱਕ ਸੈਕੂਲਰ ਸਟੇਟ ਹੈ, ਸਹੀ ਮਾਇਨੇ ਸੈਕੂਲਰ ਸਟੇਟ ਹੈ ਔਰ ਸੈਕੂਲਰ ਸਰਕਾਰ ਆ। ਸਾਡੇ ਲਈ ਸਾਰੇ ਧਰਮ ਬਰਾਬਰ ਨੇ। ਜਦੋਂ ਕੋਈ ਇਦਾਂ ਦੀ ਘਟਨਾ ਵਾਪਰਦੀ ਹੈ, ਕੋਈ ਬੇਅਦਬੀ ਹੁੰਦੀ ਹੈ, ਸਾਨੂੰ ਦੁੱਖ ਹੁੰਦਾ। ਤਾਂ ਇਹੀ ਕਾਰਨ ਹੈਗਾ ਕਿ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਪੁਲਿਸ ਪ੍ਰਸ਼ਾਸਨ ਨੇ ਮਤਲਬ ਜਿਸ ਤਰੀਕੇ ਦੀ ਕਾਰਵਾਈ ਕੀਤੀ, ਕੰਮ ਕੀਤਾ, ਹਫ਼ਤੇ ਦੇ ਅੰਦਰ ਅੰਦਰ ਦੋਸ਼ੀ ਫੜ ਲਏ ਆ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ ਨੀਲ ਗਰਗ ਤੇ ਇੱਥੇ ਹੀ ਮੁੱਖ ਮੰਤਰੀ ਆਵਾਸ ਦੇ ਉੱਤੇ ਹੀ ਇਹ ਮੀਟਿੰਗ ਜਿਹੜੀ ਹੈਗੀ ਹੈ ਉਹ ਹੋਈ ਸੀ। ਇਸ ਤੋਂ ਪਹਿਲਾਂ ਵੀ ਜਿਹੜੇ ਹਿੰਦੂ ਸੰਗਠਨ, ਜਦੋਂ ਇਹ ਮਾਮਲਾ ਹੋਇਆ ਸੀ ਚੋਰੀ ਦਾ ਤੇ ਸ਼ਿਵਲਿੰਗ ਨੂੰ ਖੰਡਿਤ ਕਰਨ ਦਾ Khanna ਦੇ ਵਿੱਚ, ਉਸ ਵੇਲੇ ਵੀ ਜਿਹੜੇ ਹਿੰਦੂ ਸੰਗਠਨ ਨੇ ਉਹਨਾਂ ਨੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਇਹ ਮੰਗ ਕੀਤੀ ਸੀ ਕਿ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਤੇ ਇੱਕ ਹਫ਼ਤੇ ਦੇ ਅੰਦਰ ਜਿਸ ਤਰ੍ਹਾਂ ਦੇ ਨਾਲ ਆਰੋਪੀਆਂ ਨੂੰ ਪੰਜਾਬ ਪੁਲਿਸ ਨੇ ਫੜ ਲਿਆ ਹੈ, ਤਾਂ ਨਿਸ਼ਚਿਤ ਤੌਰ ਤੇ ਇੱਕ ਰਾਹਤ ਜਿਹੜੀ ਹੈਗੀ ਹੈ ਉਹ ਮਿਲੀ ਹੈ ਪੰਜਾਬ ਸਰਕਾਰ ਨੂੰ ਵੀ, ਪੁਲਿਸ ਨੂੰ ਵੀ, ਤੇ ਖਾਸ ਤੌਰ ਤੇ ਹਿੰਦੂ ਸੰਗਠਨ ਜਿਹੜੇ ਜਿਨ੍ਹਾਂ ਨੇ ਇਸ ਘਟਨਾ ਤੋਂ ਬਾਅਦ ਇਹ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਉਹ ਆਹਤ ਹੋਈਆਂ ਨੇ। ਤੇ ਉਸੇ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਇਹ ਮਾਮਲਾ ਸਾਹਮਣੇ ਆਇਆ ਸੀ ਤੇ ਹੁਣ ਜਿਸ ਤਰ੍ਹਾਂ ਦੇ ਨਾਲ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ, ਤਾਂ ਨਿਸ਼ਚਿਤ ਤੌਰ ਤੇ ਜਿਹੜੇ ਹਿੰਦੂ ਸੰਗਠਨ ਨੇ ਉਹਨਾਂ ਨੇ ਮੁੱਖ ਮੰਤਰੀ ਦਾ ਧੰਨਵਾਦ ਕੀਤਾ ਇਹ ਮੁੱਖ ਮੰਤਰੀ ਆਵਾਸ ਦੇ ਉੱਤੇ ਆ ਕੇ, ਤੇ ਮੁੱਖ ਮੰਤਰੀ ਨੇ ਵੀ ਆਸ਼ਵਾਸਨ ਦਿੱਤਾ ਹੈ ਕਿ ਅੱਗੇ ਤੋਂ ਵੀ ਸੁਰੱਖਿਆ ਜਿਹੜੀ ਹੈਗੀ ਹੈ ਉਹ ਚਾਕ ਚੌਬੰਦ ਪੰਜਾਬ ਦੇ ਵਿੱਚ ਕੀਤੀ ਜਾਵੇਗੀ, ਤਾਂ ਕਿ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਹੈਗੇ ਉਹਨਾਂ ਨੂੰ ਬਿਲਕੁਲ ਹੀ ਨਕੇਲ ਕਸੀ ਜਾ ਸਕੇ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, India News.